ਉਹਨਾਂ ਦੀ ਮੌਤ ਹੋਈ ਸੀ, ਉਹਨਾਂ ਦੇ ਮ੍ਰਿਤਕ ਪਰਿਵਾਰ ਦੇ ਮੈਂਬਰਾਂ ਦੇ ਨਾਲ ਗੱਲ ਕਰ ਲੈਂਦੇ ਆ। ਬੜਾ ਹੀ ਗਮਗੀਨ ਮਾਹੌਲ ਆ। ਬੀਬੀ, ਕੀ ਨਾਮ ਆ?
ਪਰਮਜੀਤ ਕੌਰ ਜੀ।
ਪਰਮਜੀਤ, ਘਰ ਵਾਲੇ ਦਾ ਕੀ ਨਾਮ ਸੀ?
ਨਿਰਮਲ ਸਿੰਘ ਜੀ।
ਕਿੰਨੀ ਉਮਰ?
40 ਦੇ 46 ਸੀ ਜੀ।
ਕੀ ਕੰਮ ਕਰਦੇ ਸੀ?
ਬਾਹਰ ਮਸ਼ੀਨ ਮਸ਼ੂਨ ਤੇ ਵਗ ਜਾਂਦੇ ਸੀ ਜੀ, ਆ ਕੇ ਦਿਹਾੜੀ ਦੱਪਾ ਕਰਦੇ ਸੀ।
ਬੀਬੀ, ਜੇਕਰ ਘਰ ਦੀ ਗੱਲ ਕੀਤੀ ਜਾਵੇ ਤਾਂ ਹਾਲਾਤ ਕਿਹੋ ਜਿਹੇ ਨੇ ਘਰ ਦੇ?
ਬਸ ਜੀ, ਦੋ ਬੱਚੇ ਨੇ, ਮੈਂ ਇਕੱਲੀ ਹੋਵਾਂ ਘਰੇ, ਮੈਂ ਵੀ ਬਿਮਾਰ ਰਹਿੰਦੀ ਹਾਂ, ਮੈਥੋਂ ਨਹੀਂ ਕੁਛ ਕੰਮ ਕੁੰਮ ਬਣਦਾ ਜੀ।
ਹੁਣ ਬਿਮਾਰ ਰਹਿੰਦੇ ਹੋ, ਘਰੇ ਬੱਚੇ ਨੇ, ਤਾਂ ਫਿਰ ਗੁਜ਼ਾਰਾ ਕਿਸ ਤਰ੍ਹਾਂ ਹੋਊਗਾ?
ਉਹ ਤਾਂ ਹੁਣ ਰੱਬ ਨੂੰ ਹੀ ਪਤਾ ਜੀ ਕਿਵੇਂ ਹੋਊਗਾ ਜਦੋਂ।
ਬੀਬੀ ਵੀ ਇਸ ਤੋਂ ਪਹਿਲਾਂ ਵੀ ਸ਼ਰਾਬ ਪੀਂਦੇ ਸੀ?
ਹਾਂਜੀ, ਪੀਂਦੇ ਸੀ।
ਹੁਣ ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਬਸ ਜੀ, ਅਸੀਂ ਬੱਚਿਆਂ ਬਾਰੇ, ਸਾਡੇ ਬੱਚਿਆਂ ਬਾਰੇ ਸੋਚੋ, ਦੇਖੋ ਜੀ, ਹੁਣ ਤੁਸੀਂ ਕੁਛ।
ਬੜੇ ਹੀ ਭਾਵੁਕ ਨੇ ਬੀਬੀ, ਕਿਉਂਕਿ 40 ਸਾਲ ਦੀ ਉਮਰ ਦੇ ਵਿੱਚ ਛੱਡ ਜਾਣਾ ਬੇਹੱਦ ਦੁਖਦਾਇਕ ਆ। ਛੋਟੇ ਬੱਚੇ ਨੇ, ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਅਤੇ ਹੁਣ ਚਿੰਤਾ ਲੱਗੀ ਰਹਿੰਦੀ ਆ ਕਿ ਖਾਵਾਂਗੇ ਕਿੱਥੋਂ ਤੇ ਕਮਾਵਾਂਗੇ ਕਿੱਥੋਂ। ਗੁਜਰਾ ਪਿੰਡ ਦਾ ਬੜਾ ਹੀ ਗਮਗੀਨ ਮਾਹੌਲ ਆ। ਬੀਬੀ ਨਾਲ ਵੀ ਗੱਲ ਕਰ ਲੈਂਦੇ ਹਾਂ। ਕੀ ਨਾ ਬੀਬੀ?
ਮੇਰਾ ਨਾਮ ਗਗਨ ਜੀ।
ਗਗਨ, ਕੀ ਲੱਗਦੇ ਸੀ ਤੁਹਾਡੇ?
ਮੇਰੀ ਸਿਸਟਰ ਨੇ ਜੀ ਇਹ।
ਗਗਨ, ਬੜਾ ਦੁਖਦਾਇਕ ਮਾਹੌਲ ਵੀ ਆ, ਹਨਾ, ਬੜੀ ਦੁੱਖ ਦੀ ਗੱਲ ਵੀ ਆ। ਕੀ ਕਾਰਨ ਕੀ ਮੰਨਦੇ ਹੋ, ਦੋਸ਼ੀ ਕੌਣ?
ਹੁਣ ਆਹੀ ਹੈ ਜ਼ਹਿਰੀਲੀ ਸ਼ਰਾਬ ਜੀ, ਵੀ ਇਹਦੇ ਕਾਰਨ ਹੀ ਕਿੰਨੇ ਕੁਛ ਹੋ ਰਿਹਾ ਹੈਗਾ ਜੀ। ਇੱਥੇ ਇਸ ਪਿੰਡ ਦੇ ਵਿੱਚ ਕਿੰਨੇ ਵਿਅਕਤੀ ਉਹ ਹੋ ਗਏ ਜੀ, ਬਾਕੀ ਗੰਭੀਰ ਪਏ ਨੇ ਕੁਛ।
ਬੀਬੀ, ਸਰਕਾਰ ਤੋਂ ਕੀ ਮੰਗ ਕਰਦੇ ਹੋ ਵੀ ਅਜਿਹਾ ਅੱਗੇ ਤੋਂ ਕਿਸੇ ਨਾਲ ਨਾ ਹੋ ਵਾਪਰੇ?
ਹਾਂਜੀ, ਨਹੀਂ ਹੋਣਾ ਚਾਹੀਦਾ ਜੀ। ਕਿਸੇ ਦੇ ਛੋਟੇ ਛੋਟੇ ਬੱਚੇ ਰੁਲ ਗਏ, ਵੀ ਹੋਰ ਨਾ ਰੁਲਣ, ਇਹਨੂੰ ਬੰਦ ਕਰਨਾ ਚਾਹੀਦਾ ਜੀ।
ਬਿਲਕੁਲ, ਬੀਬੀ ਦਾ ਕਹਿਣਾ ਕਿ ਸਰਕਾਰ ਤੋਂ ਮੰਗ ਕਰਦੇ ਆ ਕਿ ਛੋਟੇ ਛੋਟੇ ਬੱਚੇ ਤਾਂ ਰੁਲ ਗਏ, ਪਰ ਕਿਸੇ ਦੇ ਨਾਲ ਨਾ ਹੋਰ ਨਾ ਹੋਵੇ। ਜੋ ਵਿਅਕਤੀ ਫੜੇ ਗਏ ਨੇ, ਉਹਨਾਂ ਦੇ ਉੱਤੇ ਸਖਤ ਧਾਰਾਵਾਂ ਲਾ ਕੇ ਸਖਤ ਸਜ਼ਾ ਦਿੱਤੀ ਜਾਵੇ। ਛੋਟੀ ਜਿਹੀ ਬੱਚੀ ਵੀ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਛੋਟੀ ਬੱਚੀ ਆ ਜੋ ਛੱਡ ਕੇ ਤੁਰ ਗਏ ਨੇ। ਪਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਗੁਜਰਾ ਪਿੰਡ 'ਚ ਇਸ ਸਮੇਂ ਗਮਗੀਨ ਮਾਹੌਲ।